ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ ਜੀ, ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਦਿਨ ਹੈਗਾ ਜੀ ਸੰਡੇ, ਤੇ ਅੱਜ ਦਿਨ ਸੰਡੇ ਆ ਜੀ, ਤੇ ਸਵੇਰ ਦਾ ਟਾਈਮ ਹੈਗਾ, ਤੇ ਕਾਫੀ ਦਿਨਾਂ ਬਾਅਦ ਅੱਜ ਵਲੌਗ ਬਣਾਉਣ ਲੱਗੇ ਸੀਗੇ ਆਪਾਂ ਵੀਡੀਓ। ਤੇ ਬਸ ਹੁਣ ਰੋਟੀ ਬਣਾਉਣ ਲੱਗੀ ਸੀ ਮੈਂ, ਆਟਾ ਗੁੰਨ ਕੇ ਰੱਖਤਾ ਸੀ, ਸਬਜੀ ਸੁਬਜੀ ਗਰਮ ਕਰ ਲਈ ਸੀ। ਮੈਂ ਕਿਹਾ ਚੱਲ ਪਹਿਲਾਂ ਵੀਡੀਓ ਸ਼ੁਰੂ ਕਰ ਲਈਏ, ਵਲੌਗ ਆਪਾਂ। ਤੇ ਇੱਧਰ ਸਾਡੀ ਮਹਾਨ ਹਸਤੀ ਬੈਠੀ ਹੈ। ਇੱਧਰ ਕਰ ਪੁੱਤ, ਹੈਲੋ ਹੈਲੋ ਕਰੋ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਕਰਦੇ।
ਨੋ, ਨੋ।
ਨੋ ਨੋ ਨਹੀਂ, ਸਤਿ ਸ੍ਰੀ ਅਕਾਲ ਕਰਦੇ ਸਾਰੇ। ਇਹ ਅੰਗਰੇਜ਼ੀ ਬਹੁਤ ਬੋਲਣ ਲੱਗ ਗਿਆ ਅੱਜ ਕੱਲ੍ਹ, ਨੋ ਨੋ ਕਰਦਾ। ਮੈਂ ਕਿਹਾ ਸਤਿ ਸ੍ਰੀ ਅਕਾਲ ਕਰਦੇ, ਆਪ ਨੋ ਨੋ ਲੱਗ ਗਿਆ ਕਰਨ। ਸਤਿ ਸ੍ਰੀ ਅਕਾਲ ਕਰਦੇ ਹੱਥ ਜੋੜ ਕੇ। ਕਰਦੇ ਸਤਿ ਸ੍ਰੀ ਅਕਾਲ।
ਹੈਲੋ।
ਟੋਪੀ ਲਾਹੁਣ ਨੂੰ ਮੇਰਾ ਦਿਲ ਨਹੀਂ ਕਰਦਾ ਤੇ ਠੰਡ ਬਹੁਤ ਹੋ ਗਈ, ਮੇਰਾ ਸਿਰ ਦੁਖਣ ਲੱਗ ਜਾਂਦਾ ਜੇ ਟੋਪੀ ਲਾਹ ਦਾਂ ਮੈਂ, ਤੇ ਤਾਂ ਕਰਕੇ ਟੋਪੀ ਚੜ੍ਹਾ ਕੇ ਰੱਖਦੀ ਹਾਂ ਹੁਣ। ਇੱਧਰ ਸਬਜ਼ੀਆਂ ਸਾਡੀਆਂ, ਤੇ ਘਰੋਂ ਹੁਣ ਮੈਂ ਡੇਲੀ ਬਸ ਕੁਛ ਨਾ ਕੁਛ ਸਬਜ਼ੀਆਂ ਬਣਾ ਲੈਂਦੀ ਹੁੰਦੀ ਹਾਂ, ਤਾਜ਼ੀਆਂ ਸਬਜ਼ੀਆਂ। ਤੇ ਇਹ ਮੂਲੀਆਂ ਹੋ ਗਈਆਂ ਤੇ ਮਟਰ, ਮੂਲੀਆਂ, ਸਾਰਾ ਕੁਛ ਇਹ ਵਧੀਆ ਹੋ ਗਿਆ ਹੁਣ। ਇਹ ਵੇਖੋ, ਸਾਰੀਆਂ ਸਬਜ਼ੀਆਂ ਅੱਜ ਮੈਂ ਕਾਫੀ ਦਿਨਾਂ ਬਾਅਦ ਤੁਹਾਨੂੰ ਦਿਖਾ ਰਹੀ ਹਾਂ, ਦਰਸ਼ਨ ਕਰਾ ਰਹੀ ਹਾਂ ਸਾਰੀਆਂ ਸਬਜ਼ੀਆਂ ਦੇ। ਬਹੁਤ ਦਿਨ ਹੋ ਗਏ ਸੀ, ਵਲੌਗ ਨਹੀਂ ਸੀ ਪਾਇਆ ਆਪਾਂ ਨੇ ਕੋਈ ਵੀਡੀਓ। ਤੇ ਇਹ ਵੇਖੋ, ਸਾਡੇ ਗਵਾਂਢੀਆਂ ਦੇ ਕੱਟੇ ਵੱਛੇ ਬੋਲ ਰਹੇ ਆ, ਇੰਨਾ ਵਿੱਚ ਰੌਲਾ ਪਾ ਰਹੇ ਆ ਵੀਡੀਓ 'ਚ। ਇਹ ਵੇਖੋ, ਚੁਕੰਦਰ ਵਗੈਰਾ ਬਹੁਤ ਹੋ ਗਏ ਆਪਣੇ, ਤੇ ਪੱਟ ਵੀ ਲਏ ਵਿੱਚ ਦੀ, ਕਈ ਵਾਰ ਜੂਸ ਜਾਸ ਚ ਪਾ ਲਏ ਆਪਾਂ ਨੇ। ਆ ਵੇਖੋ, ਆ ਕਿੱਡਾ ਹੋਇਆ ਪਿਆ ਸੀਗਾ। ਆ ਵੇਖੋ ਕਿੱਡੇ ਕਿੱਡੇ ਹੋ ਗਏ ਇਹ, ਦੇਖੋ ਕਲੋਜ ਤੋਂ। ਜੂਸ ਜਦੋਂ ਆਪਾਂ ਬਣਾਉਣਾ ਹੁੰਦਾ ਤੇ ਵਧੀਆ ਇਹ ਰਹਿੰਦੇ ਆਪਾਂ ਨੂੰ, ਤੇ ਇੱਕ ਅੱਧਾ ਪਾ ਲਈਦਾ ਗਾ ਵਿੱਚ ਜੂਸ 'ਚ, ਬਾਕੀ ਸੰਤਰੇ ਸੁੰਤਰੇ ਤੇ ਗਾਜਰਾਂ ਪਾ ਲਈਦੀਆਂ, ਤੇ ਮੂਲੀਆਂ ਤਾਂ ਆਪਣੇ ਆਮੋ ਆਮ ਹੀ ਹੋਈਆਂ ਪਈਆਂ ਵਾਧੂ। ਉਧਰੋਂ ਪਰਾਂ ਤੋਂ ਵੱਟ ਵਿਹਲੀ ਕਰਨੀ ਸ਼ੁਰੂ ਕਰਤੀ ਆਪਾਂ ਨੇ। ਉਧਰੋਂ ਪੱਟਣੀਆਂ ਸ਼ੁਰੂ ਕਰੀਆਂ ਸੀ, ਉਧਰ ਕੋਈ ਕੋਈ ਰਹਿ ਗਈ, ਹੁਣ ਉਧਰ ਫਿਰ ਹੋਰ ਕੁਝ ਬੀਜ ਦਾਂਗੇ ਆਪਾਂ। ਤੇ ਉਧਰਲੀ ਵੱਟ ਵਿਹਲੀ ਕਰਕੇ, ਤੇ ਇੱਧਰ ਆਪਣੇ ਸਿੰਗਰੇ ਵੀ ਬਹੁਤ ਲੱਗਣ ਲੱਗ ਗਏ। ਦੋ ਤਿੰਨ ਵਾਰ ਤਾਂ ਮੈਂ ਤੋੜ ਲਏ ਇਦੂੰ ਪਹਿਲਾਂ, ਤੇ ਵਧੀਆ ਫਲ ਲੱਗਣ ਲੱਗ ਗਿਆ ਇਹਨਾਂ ਨੂੰ। ਆਹ ਵੇਖੋ, ਕਾਫੀ ਲੱਗਦੇ ਆ ਇਹ, ਤੇ ਤਿੰਨ ਵਾਰ ਤਾਂ ਮੈਂ ਤੋੜ ਲਏ ਇਦੂੰ ਪਹਿਲਾਂ ਇਹ।
ਵਧੀਆ ਹੋਏ ਖੜੇ ਆ। ਤੇ ਵਧੀਆ ਜੀ ਘਰ ਦੀ ਸਬਜ਼ੀ ਹੋ ਜਾਂਦੀ ਹੈ ਤੇ ਮੈਂ ਬਸ ਕੁਛ ਨਾ ਕੁਛ ਮਿਕਸ ਜਿਹਾ ਕਰਕੇ ਬਣਾ ਲੈਂਦੀ ਹੁੰਦੀ ਆ। ਰਾਤ ਵੀ ਮੈਂ ਮੇਥੀ ਤੋੜੀ ਸੀਗੀ ਇੱਥੋਂ, ਉੱਪਰੋਂ ਉੱਪਰੋਂ ਮੇਥੀ ਵੱਢ ਲਈ ਸੀਗੀ ਤੇ ਮੂਲੀਆਂ ਪੱਟੀਆਂ ਸੀ ਥੋੜੀਆਂ ਜਿਹੀਆਂ ਤੇ ਦੋ ਕੁ ਵਿੱਚ ਆਲੂ ਪਾ ਲਏ ਤੇ ਸਬਜ਼ੀ ਆਪਣੀ ਬਣ ਗਈ ਸੀ ਵਧੀਆ। ਤੇ ਚੱਲ ਘਰ ਦੀ ਸਬਜ਼ੀ ਦਾ ਫਾਇਦਾ ਹੁੰਦਾ, ਕੁਛ ਨਾ ਕੁਛ ਮਿਕਸ ਜੀ ਕਰਕੇ ਬਣਾਈ ਜਾਂਦੀ ਹੈ। ਆਹ ਵੇਖੋ, ਗਾਜਰਾਂ ਵੀ ਦਿਖਾਵਾਂ ਤੁਹਾਨੂੰ। ਦੇਖੋ, ਗਾਜਰਾਂ ਵੀ ਸੋਹਣੀਆਂ ਹੋ ਗਈਆਂ ਆਪਣੇ, ਇੱਕ ਦੋ ਵਾਰ ਤਾਂ ਵਿੱਚ ਦੀ ਪੱਟ ਲਈਆਂ। ਆਹ ਵੇਖੋ, ਗਾਜਰਾਂ ਵੀ ਹੋ ਰਹੀਆਂ ਵਧੀਆ। ਘਰੇ ਲਗਾਈ ਸਬਜ਼ੀ ਦਾ ਫਾਇਦਾ ਹੁੰਦਾ। ਆ ਵੀ ਵਧੀਆ ਹੋਈ ਖੜੀ ਆ ਵੇਖੋ। ਘਰੇ ਜੇ ਆਪਾਂ ਸਬਜ਼ੀਆਂ ਦੀ ਕੇਅਰ ਕਰੀਏ ਤਾਂ ਵਧੀਆ ਹੋ ਜਾਂਦੀਆਂ ਘਰੇ ਵੀ। ਤੇ ਉਹ ਵੱਟ ਤੇ ਗਾਜਰਾਂ ਹੀ ਗਾਜਰਾਂ ਲਾਈਆਂ ਹੋਈਆਂ ਧੁਰ ਤੱਕ। ਤੇ ਪਾਲਕ ਪੁਲਕ ਤਾਂ ਆਪਣੇ ਵਾਧੂ ਹੋ ਹੀ ਜਾਂਦੀ ਹੈਗੀ, ਬਹੁਤ ਵੱਡੇ ਵੱਡੇ ਪੱਤਿਆਂ ਵਾਲੀ ਪਾਲਕ ਹੁੰਦੀ ਹੈਗੀ। ਤੇ ਪਾਲਕ ਪੂਲਕ ਵੀ ਤੋੜ ਲਈਦੀ ਵਿੱਚ ਦੀ, ਕਦੇ ਇਹਦੀ ਭੁਰਜੀ ਬਣਾ ਲਈਦੀ ਆਲੂ ਪਾ ਕੇ। ਤੇ ਸਿੰਗਰਿਆਂ ਦੇ ਆਪਾਂ ਕਾਫੀ ਬੂਝੇ ਲਗਾਏ ਹੋਏ ਆ ਕੰਧ ਦੇ ਨਾਲ ਨਾਲ ਇੱਧਰ, ਉਹ ਵੇਖੋ। ਤੇ ਆਪਾਂ ਨੂੰ ਘਰੇ ਬਸ ਸਬਜ਼ੀ ਮੁੱਕਦੀ ਨਹੀਂ ਹੈਗੀ, ਵਾਧੂ ਲਾ ਲਈਦੀ ਹੈਗੀ। ਤੇ ਕੁਛ ਨਾ ਕੁਛ ਡੇਲੀ ਤੋੜ ਕੇ ਬਣਾ ਲੈਣੀ ਹੁੰਦੀ ਹੈਗੀ। ਉਹ ਵੇਖੋ, ਆਹ ਭਰੇ ਖੜੇ ਬੂਝੇ ਐਨ ਸਿੰਗਰੇ ਨਾਲ। ਵਧੀਆ ਘਰੋਂ ਆਪਾਂ ਨੂੰ ਸਰ ਜਾਂਦਾ ਸਬਜ਼ੀ ਦਾ। ਤੇ ਲੰਬੇ ਲੰਬੇ ਲੱਗਦੇ ਆ ਵਧੀਆ ਸਿੰਗਰੇ। ਤੇ ਆ ਧਨੀਆ ਧੁਨੀਆ ਹੋਇਆ ਖੜਾ। ਅੱਜ ਮੈਂ ਕਾਫੀ ਦਿਨਾਂ ਬਾਅਦ ਵਲੌਗ ਬਣਾਉਣ ਲੱਗੀ ਸੀ ਤੇ ਇਸ ਕਰਕੇ ਮੈਂ ਕਿਹਾ ਤੁਹਾਨੂੰ ਸਬਜ਼ੀਆਂ ਵੀ ਦਿਖਾ ਦਾਂ ਸਾਰੀਆਂ ਮੈਂ ਵੀ ਕਿੱਡੀਆਂ ਕਿੱਡੀਆਂ ਕੁ ਹੋ ਗਈਆਂ ਆਪਣੀਆਂ ਸਬਜ਼ੀਆਂ। ਧਨੀਆ ਧੁਨੀਆ ਵਧੀਆ ਹੋ ਗਿਆ। ਤੇ ਆ ਤਾਂ ਗਾਜਰਾਂ ਸਾਰੀ ਵੱਟ ਤੇ ਵਧੀਆ ਗਾਜਰਾਂ ਹੋਈਆਂ ਖੜੀਆਂ ਮੋਟੀਆਂ ਮੋਟੀਆਂ। ਆ ਵੇਖੋ, ਕਹਿੰਦੇ ਘਰੇ ਸਬਜ਼ੀ ਨਹੀਂ ਹੁੰਦੀ, ਦੇਖੋ ਕਿੰਨੀ ਵਧੀਆ ਮੋਟੀਆਂ ਮੋਟੀਆਂ ਗਾਜਰਾਂ ਹੋ ਰਹੀਆਂ। ਨਾਲੇ ਐਤਕੀ ਆਪਾਂ ਕੋਈ ਰੇਹ ਸਪਰੇਅ ਨਹੀਂ ਇਹਨਾਂ 'ਚ ਪਾਈ ਹੈਗੀ। ਐਤਕੀ ਤਾਂ ਰੇਹ ਵੀ ਨਹੀਂ ਰੂੜੀ ਦੀ ਪਾਈ ਗੀ। ਪਹਿਲਾਂ ਜਦੋਂ ਸਬਜ਼ੀਆਂ ਬੀਜੀਆਂ ਸੀ ਪਿਛਲੀ ਵਾਰ ਤਾਂ ਰੂੜੀ ਦੀ ਰੇਹ ਪਾਈ ਸੀ ਆਪਾਂ ਨੇ ਸਬਜ਼ੀਆਂ ਬੀਜਣ ਵੇਲੇ, ਤੇ ਇਸ ਵਾਰ ਨਹੀਂ ਪਾਈ ਹੈਗੀ। ਤੇ ਹੁਣ ਆਹ ਵੇਖੋ ਜੀ ਇੱਧਰ ਮਿਰਚਾਂ ਦੇ ਬੂਝੇ ਤਾਂ ਮੈਂ ਇਹਨਾਂ ਨੂੰ ਕਿਹਾ ਸੀਗਾ, ਮੈਂ ਕਿਹਾ ਪੱਟ ਦਿਓ। ਕੁਛ ਚੁਕੰਦਰ ਇੱਧਰ ਵੀ ਲਾਏ ਹੋਏ ਆ ਇੱਕ ਵੱਟ। ਆਹ ਵੇਖੋ, ਸਾਰੇ ਇਹ ਵਧੀਆ ਹੋ ਜਾਣੇ ਹੈਗੇ। ਤੇ ਹਾਂ, ਮਿਰਚਾਂ ਦੇ ਤਾਂ ਮੈਂ ਇਹਨਾਂ ਨੂੰ ਕਿਹਾ ਵੀ ਹੁਣ ਬੂਝੇ ਇਹ ਪੱਟ ਦੋ, ਪੁਰਾਣੇ ਹੋ ਗਏ, ਸਾਲ ਹੋ ਗਿਆ ਇਹਨਾਂ ਨੂੰ ਲਾਈਆਂ ਨੂੰ, ਤੇ ਹੁਣ ਇਹ ਫਲ ਘੱਟ ਦਿੰਦੇ ਹੈਗੇ। ਵੈਸੇ ਤਾਂ ਲੱਗੀਆਂ ਖੜੀਆਂ ਛੋਟੀਆਂ ਛੋਟੀਆਂ, ਪਰ ਹੁਣ ਇਹ ਫਲ ਘੱਟ ਦੇਣ ਲੱਗ ਗਏ, ਤਾਂ ਕਰਕੇ ਮੈਂ ਕਿਹਾ ਚੱਲ ਹੁਣ ਨਵੇਂ ਲਾ ਦਾਂਗੇ ਆਪਾਂ ਪੱਟ ਕੇ। ਤੇ ਇੱਧਰ ਆਪਣੇ ਗੰਡੇ ਗੁੰਡੇ ਹੋ ਗਏ।
ਤੇ ਇਹ ਹੈਗੀ ਆ ਲਸਣ, ਵਿੱਚ ਹੀ ਲਸਣ ਇੱਧਰ ਸਾਈਡ ਤੇ ਬੀਜੀ ਹੋਈ ਆ। ਤੇ ਗੋਭੀ ਸਰੋਂ, ਪਤਾ ਨਹੀਂ ਕਿਹੜੀ ਸਰੋਂ ਦੇਤੀ। ਗੰਦਲਾਂ ਤਾਂ ਇਹਦੀਆਂ ਬਹੁਤ ਸੋਹਣੀਆਂ, ਪਰ ਇਹ ਕਰੜੀ ਕਰੜੀ ਜੀ ਆ, ਹਾਰਡ ਜੀ ਹੈਗੀ ਇਹ ਗੰਦਲ ਇਹਦੀ। ਆ ਵੇਖੋ, ਵੇਖਣ 'ਚ ਤਾਂ ਇੰਨੀ ਵਧੀਆ ਲੱਗਦੀ ਇਹ ਗੰਦਲਾਂ, ਬਹੁਤ ਵਧੀਆ, ਤੇ ਪਰ ਇਹ ਅਲੱਗ ਹੀ ਟਾਈਪ ਦੀ ਸਰੋਂ ਆਂਗੀ, ਵਧੀਆ ਨਹੀਂ ਇਹਦਾ ਸਾਗ ਬਣਦਾ। ਫਿਰ ਮੈਂ ਬਾਹਰੋਂ ਲਿਆ ਕੇ ਬਣਾਈ ਸੀ, ਗੋਭੀ ਸਰੋਂ ਦਾ ਸਾਗ ਬਣਾਇਆ ਸੀਗਾ। ਤੇ ਕਰੇਲੇ ਕਰੂਲੇ ਵੀ ਹੁਣ ਆਪਣੇ ਲੱਗਣ ਲੱਗ ਗਏ ਦੁਬਾਰਾ, ਵੇਲਾਂ ਆਪੇ ਉੱਗ ਰਹੀਆਂ ਸੀ ਬੀਆਂ ਤੋਂ। ਕਰੇਲਿਆਂ ਦੀਆਂ ਬੱਲਾਂ ਕਈ ਹੋਈਆਂ ਪਈਆਂ। ਤੇ ਆਹ ਮੂਲੀਆਂ ਇੱਧਰ ਵੀ ਲਗਾਈਆਂ ਹੋਈਆਂ ਆਪਾਂ ਨੇ ਵਾਧੂ। ਵੇਖੋ, ਉਹ ਦੂਜੀ ਸਾਈਡ ਲਗਾਏ ਹੋਏ ਕੰਧ ਨਾਲ, ਤੇ ਉਧਰ ਸਾਹਮਣੇ ਕੰਬਲ ਕੁੰਬਲ ਸੁੱਕਣਾ ਪਾਇਆ ਹੋਇਆ ਮੈਂ ਕੱਢ ਕੇ ਬਾਹਰ, ਹਾਂ ਧੁੱਪ ਜੀ ਲੱਗ ਜੂਗੀ। ਤੇ ਇੱਧਰ ਇਹ ਸਬਜ਼ੀਆਂ ਇਹ ਵਾਲੀਆਂ, ਅਤੇ ਮਸਤੀ ਕਰ ਰਿਹਾ ਉਧਰ। ਪਰ ਬੈਂਗਣੀ ਤਾਂ ਮੈਂ ਤੁਹਾਨੂੰ ਬਹੁਤ ਵਾਰ ਦਿਖਾਣੀ ਹੁੰਨੀ ਆ ਵੀ ਬਹੁਤ ਜ਼ਿਆਦਾ ਫਲ ਲੱਗਦਾ ਸਾਡੇ ਬੈਂਗਣੀ ਨੂੰ ਤਾਂ। ਆਹ ਵੇਖੋ, ਬੈਂਗਣੀ ਦੀ ਢੇਰ ਚੜੇ ਹੋਏ ਆ, ਬਹੁਤ ਜ਼ਿਆਦਾ ਬੈਂਗਣੀ ਲੱਗਦੀ ਹੈਗੀ। ਇੱਕ ਹੀ ਬੂਝਾ ਗਾ, ਇੱਕ ਹੀ ਬੂਝਾ ਭਰਿਆ ਰਹਿੰਦਾ ਇਹ। ਪਰਸੋਂ ਚੌਥੇ ਮੈਂ ਤੋੜੀ ਸੀਗੀ ਬੈਂਗਣੀ ਤੇ ਵਿੱਚ ਪਾ ਲਏ ਸੀਗੇ ਆਲੂ ਤੇ ਸਿੰਗਰੇ ਤੋੜੇ ਸੀਗੇ, ਸਿੰਗਰੇ ਕਾਫੀ ਲੱਗੇ ਖੜੇ ਸੀ। ਫਿਰ ਮੈਂ ਮਿਕਸ ਜੀ ਸਬਜ਼ੀ ਬਣਾ ਲਈ ਸੀ ਇਹਨਾਂ ਦੀ ਸਾਰਿਆਂ ਦੀ। ਬਹੁਤ ਬੈਂਗਣੀ ਦਾ ਬੂਝਾ ਭਰਿਆ ਰਹਿੰਦਾ ਇਹ। ਤੇ ਹੁਣ ਮੈਂ ਤੁਹਾਨੂੰ ਦਿਖਾਉਣ ਲੱਗੀ ਆਂਗੀ, ਇਹ ਟਮਾਟਰਾਂ ਦਾ ਬੂਝਾ ਵੇਖੋ ਕਿੱਡਾ ਲੰਬਾ ਹੋ ਗਿਆ, ਇਹ ਬਹੁਤ ਲੰਬਾ ਹੋ ਗਿਆ ਤੇ ਵਿੱਚ ਹੀ ਇਹਦੇ ਕਰੇਲਿਆਂ ਦੀ ਵੇਲ ਚੜੀ ਹੋਈ ਆ। ਆਹ ਵੇਖੋ, ਆਹ ਟਮਾਟਰਾਂ ਦਾ ਬਹੁਤ ਲੰਬਾ ਬੂਝਾ ਹੋ ਗਿਆ। ਵੇਲਾਂ ਵੇਲਾਂ ਵਾਲੇ ਨਹੀਂ ਬੂਝੇ ਟਮਾਟਰ। ਤੇ ਇੱਧਰ ਵੇਖੋ, ਸਾਡੇ ਲੱਗਣ ਲੱਗ ਗਿਆ ਫਲ ਹੁਣ। ਆਹ ਵੇਖੋ, ਕਰੇਲੇ ਲੱਗਣ ਲੱਗ ਗਏ ਦੁਬਾਰਾ। ਆਸੇ ਕਿੰਨਾ ਸੋਹਣਾ ਹੋ ਗਿਆ ਇਹ। ਤੇ ਹੁਣ ਵਧੀਆ ਲੱਗਣ ਲੱਗ ਗਏ ਇਹ, ਦੁਬਾਰਾ ਚੱਲ ਪਈਆਂ ਵੇਲਾਂ, ਨਵੀਆਂ ਉੱਗਰੀਆਂ ਸੀ ਜਿਹੜੀਆਂ, ਫਲ ਲੱਗ ਰਹੇ ਆ ਇਹਨਾਂ ਨੂੰ। ਆ ਸੀਗੇ, ਹੁਣ ਇਹ ਵਾਧੂ ਲੱਗਣ ਲੱਗ ਜਾਣਗੇ। ਤੇ ਤਿੰਨ ਚਾਰ ਵੇਲਾਂ ਇਹ, ਤਿੰਨੇ ਚਾਰ ਵੇਲਾਂ ਤੇ ਲੱਗਦੇ ਆਉਂਦੇ ਆ ਹੁਣ ਇਹ। ਤੇ ਸਬਜ਼ੀਆਂ ਦੀ ਤਾਂ ਚਲੋ ਮੌਜ ਆ ਜੀ, ਨਹੀਂ ਤਾਂ ਬਹੁਤ ਮਹਿੰਗੀਆਂ ਸਬਜ਼ੀਆਂ। ਤੇ ਇੱਧਰ ਵੀ ਥੋੜੇ ਬੂਝੇ, ਪਿਛਲੇ ਸਾਲ ਤਾਂ ਇੱਧਰ ਮਟਰਾਂ ਦੇ ਬਹੁਤ ਲਾਏ ਸੀ ਕੰਧ ਦੇ ਨਾਲ ਨਾਲ, ਐਤਕੀ ਤਾਂ ਤਿੰਨ ਕੁ ਬੂਝੇ ਲਾਏ ਆ। ਤੇ ਕੁਛ ਐਤਕੀ ਨਾ ਮੀਂਹ ਪੈ ਗਿਆ ਸੀ ਜਦੋਂ ਆਪਾਂ ਸਬਜ਼ੀਆਂ ਲਾਈਆਂ ਸੀਗੀਆਂ, ਤਾਂ ਕਰਕੇ।
ਤੇ ਆਹ ਵੇਖੋ, ਇੱਧਰ ਵੀ ਹੈਗੇ ਮਟਰਾਂ ਦੇ ਤਾਂ ਸੀਗੇ, ਆਹ ਖੜੇ। ਤੇ ਇੱਧਰ ਫਤਿਹ ਦੇ ਪਾਪਾ ਪੈ ਗਏ ਸਦੇਹੀ ਚਾਦਰ ਲੈ ਕੇ ਉੱਤੇ। ਇਹਨਾਂ ਨੂੰ ਦੁਬਾਰਾ ਨੀਂਦ ਆਉਣ ਲੱਗ ਗਈ ਸਵੇਰੇ ਸਵੇਰੇ। ਫਤਿਹ, ਟੋਪੀ ਨਾ ਲਾਹ ਪੁੱਤ, ਹਵਾ ਚੱਲੀ ਜਾਂਦੀ ਹੈ। ਚੰਗੀ ਤਰ੍ਹਾਂ ਲੈ ਲੈ ਟੋਪੀ। ਟੋਪੀ ਲੈ ਲੈ ਚੰਗੀ ਤਰ੍ਹਾਂ। ਤੇ ਮੈਂ ਝਾੜੂ ਝੂੜੂ ਸਵੇਰੇ ਜਲਦੀ ਕੱਢਤਾ ਸੀਗਾ ਤੇ ਕਾਕਾ ਹੁਣ ਸੁੱਤਾ ਪਿਆ ਤੇ ਤਾਂ ਕਰਕੇ ਮੈਂ ਰੋਟੀ ਬਣਾਉਣ ਲੱਗੀ ਸੀਗੀ। ਤੇ ਸਾਰਾ ਝਾੜੂ ਝੂੜੂ ਮੈਂ ਸੁਬਾਹ ਹੀ ਕੱਢਤਾ ਸੀਗਾ ਸਵੇਰੇ। ਇੱਧਰ ਕਾਕੇ ਦਾ ਝੂਲਾ ਪਿਆ। ਪਰਦੇ ਹਟਾ ਦਿੰਨੇ ਹੁੰਨੇ, ਧੁੱਪ ਵਧੀਆ ਆ ਜਾਂਦੀ ਹੈ ਬਾਹਰੋਂ ਬੈੱਡ ਤੇ, ਤਾਂ ਕਰਕੇ ਪਰਦੇ ਇੱਕ ਸਾਈਡ ਕਰ ਰੱਖੇ ਇੱਥੇ। ਤੇ ਹੁਣ ਮੈਂ ਲੱਗੀ ਸੀ ਰੋਟੀ, ਆਟਾ ਮੇਰਾ ਗੁੰਨਿਆ ਪਿਆ ਸੀ। ਇੱਥੇ ਆਪਾਂ ਲੱਗੇ ਸੀਗੇ ਰੋਟੀ ਬਣਾਉਣ। ਹੁਣ ਆਟਾ ਗੁੰਨਿਆ ਪਿਆ ਗਾ ਤੇ ਤਵਾ ਗਰਮ ਹੋ ਗਿਆ ਇੱਧਰ। ਤੇ ਘਿਓ ਗਰਮ ਕਰ ਲਿਆ ਮੈਂ, ਦੇਸੀ ਘਿਓ ਪਹਿਲਾਂ ਹੀ ਗਰਮ ਕਰ ਲੈਣੀ ਹੁੰਦੀ ਰੋਟੀ ਬਣਾਉਣ ਤੋਂ। ਤੇ ਇਹ ਮੈਂ ਸਬਜ਼ੀ ਬਣਾਈ ਸੀਗੀ ਰਾਤ, ਇਹ ਮੈਂ ਹੁਣ ਗਰਮ ਕਰਕੇ ਨਾ ਕੜਾਹੀ 'ਚੋਂ ਹੁਣ ਕੱਢੀ ਹੈਗੀ ਡੋਂਗੇ 'ਚ। ਇਹ ਵੇਖੋ, ਸਬਜ਼ੀ ਮੈਂ ਬਣਾ ਲਈ ਸੀਗੀ, ਮਿਕਸ ਜੀ ਬਣਾਈ ਸੀਗੀ। ਆਲੂ ਤੇ ਮੂਲੀਆਂ ਪਾ ਲਈਆਂ ਸੀ ਵਿੱਚ ਤੇ ਮੇਥੀ ਪਾ ਲਈ ਸੀਗੀ ਤੋੜ ਕੇ ਘਰੋਂ। ਤੇ ਬਸ ਹੁਣ ਮੈਂ ਰੋਟੀ ਬਣਾਉਣ ਲੱਗੀ ਸੀਗੀ ਤੇ ਨਾਲ ਦੀ ਨਾਲ ਫਤਿਹ ਦੇ ਪਾਪਾ ਤੇ ਫਤਿਹ ਰੋਟੀ ਖਾ ਲੈਣਗੇ, ਫਿਰ ਮੈਂ ਖਾ ਲੂੰਗੀ। ਕਾਕਾ ਸੁੱਤਾ ਪਿਆ ਗਾ। ਤੇ ਫਿਰ ਮੈਂ ਧੋਊਂਗੀ ਭਾਂਡੇ ਭੁੰਡੇ। ਚਾਹ ਵਾਲੇ ਭਾਂਡੇ ਪਏ ਨੇ, ਆ ਸਬਜ਼ੀ ਵਾਲੀ ਮੈਂ ਕੜਾਹੀ ਵਿਹਲੀ ਕਰੀ ਸੀਗੀ, ਇਹ ਪਏ ਆ। ਤੇ ਚਲੋ ਜੀ, ਰੋਟੀ ਬਣਾ ਲਈਏ ਹੁਣ। ਬਾਕੀ ਦੀ ਵੀਡੀਓ ਆਪਾਂ ਫੇਰ ਦਿਖਾਵਾਂਗੇ ਕੁਛ ਨਾ ਕੁਛ ਤੁਹਾਨੂੰ, ਕਿਉਂਕਿ ਅੱਜ ਕਾਕੇ ਦੇ ਆਪਾਂ ਜਾਣਾ ਗਾ ਬੂੰਦਾਂ ਪਵਾਉਣ, ਬੂੰਦਾਂ ਪਵਾ। ਲੋ ਜੀ, ਇੱਧਰ ਰੋਟੀ ਖਾਣ ਤੋਂ ਬਾਅਦ ਆਪਾਂ ਕਰ ਲਏ ਰਸੋਈ ਦੇ ਕੰਮ ਵੀ ਤੇ ਸਲੇਬ ਵਗੈਰਾ ਸਾਫ਼ ਕਰਤੀ, ਗੈਸ ਗੂਸ ਤੇ ਬਰਤਨ ਮੈਂ ਸਾਰੇ ਸਾਫ਼ ਕਰਤੇ ਤੇ ਸਾਫ਼ ਕਰਕੇ ਸਾਰੇ ਢੱਕਤੇ ਵਧੀਆ। ਤੇ ਹੁਣ ਆਪਾਂ ਚੱਲੇ ਸੀਗੇ ਜੀ ਇਹਨਾਂ ਦੇ ਬੂੰਦਾਂ ਪਵਾਉਣ ਬੱਚਿਆਂ ਦੇ। ਤੇ ਇੱਧਰ ਫਤਿਹ ਵੀ ਬੈਠ ਗਿਆ। ਬੂੰਦ ਪਵਾ ਕੇ ਲਿਆਉਂਦੇ ਸੀਗੇ, ਪੋਲੀਓ ਬੂੰਦ। ਤੇ ਇੱਧਰ ਕਾਕਾ ਪਿਆ ਗਾ, ਬਸ ਇਹਨੂੰ ਵੀ ਮੈਂ ਚੱਕਦੀ ਹੈਗੀ। ਕਾਕੇ ਨੂੰ ਵੀ ਕਰਤਾ ਤਿਆਰ।
ਬਸ ਚੱਲੇ ਸੀਗੇ ਹੁਣ ਬੂੰਦਾਂ ਪਵਾਉਣ ਸਕੂਲ 'ਚ। ਸਕੂਲ 'ਚ ਪੈਣਗੀਆਂ ਬੂੰਦਾਂ।
ਤੇ ਡਾਈ ਪਿਲਾਤੀ ਮੈਡਮ ਨੇ, ਡਾਈ ਪਿਲਾਤੀ। ਆ ਜਾ ਉਰੇ ਆ।